ਚੱਲ ਪਾਤਰ ਹੁਣ ਢੂੰਡਣ ਚੱਲੀਏ, ਓਏ ਭੁੱਲੀਆਂ ਹੋਈਆਂ ਥਾਵਾਂ, ਕਿੱਥੇ ਕਿੱਥੇ ਛੱਡ ਆਏ ਹਾਂ ਉਹ ਅਸੀਂ ਅਣ ਲਿਖੀਆਂ ਕਵਿਤਾਵਾਂ। ਇਸ ਤਰ੍ਹਾਂ ਹੈ ਕਿ ਮੇਰਾ ਜਨਮ ਜਲੰਧਰ, ਕਪੂਰਥਲਾ, ਕਰਤਾਰਪੁਰ ਇਹਨਾਂ ਤਿੰਨਾਂ ਸ਼ਹਿਰਾਂ ਦੀ ਤ੍ਰਿਕੋਣ ਦੇ ਵਿਚਕਾਰ ਇੱਕ ਪਿੰਡ ਹੈ ਪੱਤੜ ਕਲਾਂ, ਜਿਹਦੇ ਬਾਰੇ ਮੈਂ ਲਿਖਿਆ ਵੀ ਹੈ ਕਿ ਦੂਰ ਇੱਕ ਪਿੰਡ ਵਿੱਚ ਛੋਟਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ, ਉਹਦਾ ਬੋੜਾ ਜਿਹਾ ਦਰ ਸੀ।
ਨਕਸਲਬਾੜੀ ਲਹਿਰ ਨੇ ਬੜੇ ਕਵੀ ਪੈਦਾ ਕੀਤੇ ਜੀ, ਔਰ ਜਿਹੜਾ ਨਕਸਲਬਾੜੀ ਸਾਹਿਤ ਰਚਿਆ ਗਿਆ ਉਸ ਤੋਂ ਲੋਕ ਹਾਲੇ ਤੱਕ ਵੀ ਪ੍ਰਭਾਵਿਤ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਤੁਸੀਂ ਵੀ ਨਕਸਲਬਾੜੀ ਲਹਿਰ ਦਾ ਪ੍ਰੋਡਕਟ ਹੋ।
ਮੈਂ ਨਕਸਲਾਈਟ ਲਹਿਰ ਦਾ ਪ੍ਰੋਡਕਟ ਤਾਂ ਨਹੀਂ ਹਾਂ, ਲੇਕਿਨ ਮੇਰੀ ਜ਼ਰੂਰ ਮੇਰੀ ਕਵਿਤਾ 'ਚ ਉਹਦਾ ਅਸਰ ਜਾਂ ਉਹਦੇ ਨਾਲ ਡਾਇਲੋਗ, ਉਹਦੇ ਨਾਲ ਸੰਵਾਦ ਜ਼ਰੂਰ ਮਿਲ ਸਕਦਾ।
ਹੰਸਰਾਜ ਹੰਸ ਜੀ ਨੇ ਤੁਹਾਡੀ ਇੱਕ ਗਜ਼ਲ ਗਾਈ ਜੀ, ਉਸ ਦੇ ਵਿੱਚ ਜਿਹੜਾ ਇੱਕ ਜਿਹੜਾ ਪਹਿਰਾ ਸੀ, ਡੂੰਘਾ ਮੇਰੀ ਹਿੱਕ 'ਚ ਤਿਰੰਗਾ ਗਿਆ ਗੱਡਿਆ, ਉਹ ਨਹੀਂ ਗਾਇਆ, ਕੀ ਵਜ੍ਹਾ ਹੋਈ?
ਜਦੋਂ ਹੰਸ ਹੋਣਾਂ ਇਹੋ ਗੀਤ ਗਾਉਣਾ ਸੀ ਤਾਂ ਉਹਨਾਂ ਮੈਨੂੰ ਟੈਲੀਫੋਨ 'ਤੇ ਕਿਹਾ ਵੀ ਇੱਕ ਪੈਰਾ ਮੈਂ ਨਹੀਂ ਗਾ ਸਕਦਾ, ਟਕਰਾਅ ਵਾਲਾ ਪੈਰਾ ਆ ਸਰਕਾਰ ਨਾਲ ਜਾਂ ਜੋ ਸਥਾਪਤੀ ਨਾਲ, ਉਹਦਾ ਇੱਕ ਸਿੱਧਾ ਟਕਰਾਅ ਕਰਕੇ ਸ਼ਾਇਦ ਹੰਸ ਹੋਣੀ ਇਸ ਉਹਨੂੰ ਅਵੋਇਡ ਕਰ ਗਏ। ਗੁਰਬਖਸ਼ ਸਿੰਘ ਨੇ ਇੱਕ ਵਾਰ ਕਿਹਾ ਸੀ ਕਿ ਮੈਂ ਤਾਂ ਚਸ਼ਮੇ 'ਤੇ ਆਪਣੀ ਪਿਆਸ ਮਿਟਾ ਰਿਹਾ ਸੀ, ਲੇਕਿਨ ਚਸ਼ਮੇ ਨੇ ਕਿਹਾ ਕਿ ਤੇਰੀ ਪਿਆਸ ਬੜੀ ਖੂਬਸੂਰਤ ਹੈ। ਜਾਣੀ ਜ਼ਿੰਦਗੀ 'ਚ ਮੈਂ ਸਭ ਤੋਂ ਪਹਿਲਾਂ ਸੰਗੀਤਕਾਰ ਹੀ ਬਣਨਾ ਚਾਹਿਆ ਸੀ, ਲੇਕਿਨ ਸੰਗੀਤਕਾਰ ਮੈਂ ਸ਼ਾਇਦ ਕੁਛ ਹਾਲਤਾਂ ਕਰਕੇ ਨਹੀਂ ਬਣ ਸਕਿਆ, ਲੇਕਿਨ ਕਵੀ ਜਿਹੋ ਜਿਹਾ ਵੀ ਹਾਂ ਉਹ ਬਣ ਗਿਆ। ਲੇਕਿਨ ਸੰਗੀਤ ਦਾ ਫਿਰ ਵੀ ਮੇਰੀ ਜ਼ਿੰਦਗੀ 'ਚ ਔਰ ਮੇਰੀ ਸ਼ਾਇਰੀ 'ਚ ਬਹੁਤ ਵੱਡੀ ਥਾਂ ਹੈ। ਮੇਰਾ ਜੋ ਦਿਲ ਹੈ ਉਹਦੇ ਵਿੱਚ ਕਿਸੇ ਦੇ ਕੌੜੇ ਸ਼ਬਦ ਕਹੇ ਹੋਏ ਵੀ ਰੜਕਦੇ ਆ, ਪਰ ਜਿਹੜੇ ਮੈਂ ਕਿਸੇ ਨੂੰ ਕਹੇ ਹੁੰਦੇ ਨਾ ਉਹ ਮੇਰੇ ਦਿਲ 'ਚ ਬਹੁਤ ਰੜਕਦੇ ਆ। ਸੋ ਤੁਸੀਂ ਮੇਰੀ ਜ਼ੁਬਾਨ ਤੋਂ ਜਾਂ ਕਲਮ ਤੋਂ ਕਦੀ ਇਹੋ ਜਿਹਾ ਸ਼ਬਦ ਲਿਖਿਆ ਨਹੀਂ ਲੱਭ ਸਕਦੇ।
ਡਾਕਟਰ ਸਾਹਿਬ, ਤੁਹਾਡੇ ਪੋਇਟਰੀ ਦੇ ਵਿੱਚ, ਤੁਹਾਡੀ ਸ਼ਾਇਰੀ, ਗਜ਼ਲਾਂ ਦੇ ਵਿੱਚ ਵੀ, ਨਜ਼ਮਾਂ ਦੇ ਵਿੱਚ ਵੀ ਬਿਰਖ ਸ਼ਬਦ ਬਾਰ-ਬਾਰ ਆਉਂਦਾ ਜੀ, ਦਰਖਤਾਂ ਦਾ ਬੜਾ ਜ਼ਿਕਰ ਕਰਦੇ ਹੋ, ਕੀ ਵਜ੍ਹਾ ਹੈ ਇਹ ਇਹ ਕਿਸ ਤਰ੍ਹਾਂ ਪਹਿਲਾਂ ਕੋਈ ਦਰਖਤਾਂ ਦੇ ਵਿੱਚ ਬੜਾ ਰਹੇ ਹੋ ਜਾਂ ਦਰਖਤਾਂ ਪ੍ਰਤੀ ਤੁਹਾਡਾ?
ਜੀ। ਸੋ ਹਰਜਿੰਦਰ, ਮੈਂ ਇਹਦੇ ਬਾਰੇ ਸੁਚੇਤ ਤਾਂ ਨਹੀਂ ਹੈ ਕਿਉਂ ਦਰਖਤ ਆਏ ਮੇਰੀ ਕਵਿਤਾ 'ਚ। ਮੈਂ ਸਮਝਦਾ ਕਿ ਸ਼ਾਇਦ ਇਹਦਾ ਪੰਜਾਬੀ ਸੱਭਿਆਚਾਰ ਨਾਲ ਬਹੁਤ ਡੂੰਘਾ ਸੰਬੰਧ ਹੈ ਕਿ ਸਾਡੇ ਲੋਕ ਵੀ ਕਹਿੰਦੇ, ਲੋਕ ਗੀਤ ਕਹਿੰਦੇ ਆ ਕਿ ਰੁੱਖ ਬੋਲ ਨਾ ਸਕਦੇ ਭਾਵੇਂ ਬੰਦਿਆਂ ਦਾ ਦੁੱਖ ਜਾਣਦੇ। ਰਗਾਂ ਰਾਗ ਹੋਈਆਂ ਲਹੂ ਲਫ਼ਜ਼ ਹੋਏ, ਕਿ ਮੇਰੀ ਤੇ ਕਵਿਤਾ ਦੀ ਇੱਕ ਜ਼ਾਤ ਹੋਈ, ਅਸਾਡੀ ਤੁਹਾਡੀ ਮੁਲਾਕਾਤ ਹੋਈ, ਜਿਵੇਂ ਸੜਦੇ ਜੰਗਲ ਤੇ ਬਰਸਾਤ ਹੋਈ, ਮੁਲਾਕਾਤ ਹੋਈ।
ਵਾਹ ਜੀ ਵਾਹ, ਕਮਾਲ ਹੈ।